ਵੀ ਇੱਕ ਕਿਸਮ ਹੀ ਹੁੰਦੀ ਹੈ ਕਿ ਇਹਦੀਆਂ ਕਿੰਨੀਆਂ ਕੁ ਕਿਸਮਾਂ ਹੁੰਦੀਆਂ ਹੋਰ ਵੀ ਹੈ ਕਿ ਇੱਕ ਕਿਸਮ ਹੀ ਹੈ ਜੀ?
ਨਹੀਂ, ਡਰੈਗਨ ਦੀਆਂ ਕਿਸਮਾਂ ਤਾਂ ਬਹੁਤ ਜ਼ਿਆਦਾ ਆਉਂਦੀਆਂ ਜੀ।
ਹਾਂਜੀ।
ਜੇ ਆਪਾਂ ਦੇਸੀ ਭਾਸ਼ਾ 'ਚ ਦੱਸੀਏ ਤਾਂ ਲੋਕਾਂ ਨੂੰ ਪਤਾ ਵੀ ਚਿੱਟਾ ਤੇ ਲਾਲ।
ਅੱਛਾ ਜੀ।
ਠੀਕ ਹੈ ਜੀ।
ਲੱਗੇ ਹੋਏ ਆ, ਦੇਖੋ, ਦਿਖਾ ਦੀ ਬਈ ਜ਼ੂਮ ਕਰਕੇ, ਆ ਛੋਟੇ ਛੋਟੇ ਲੱਗੇ ਹੋਏ ਆ।
ਆ ਵੱਡਾ ਸਾਈਜ਼ ਹੋ ਗਿਆ। ਇਹ ਨਾਸ਼ਪਾਤੀ ਹੈ ਜੀ ਇਹ।
ਅੱਛਾ, ਨਾਸਪਾਤੀਆਂ ਵੀ ਲੱਗੀਆਂ ਮਿੱਤਰੋ, ਦੇਖੋ, ਆਹ ਦੇਖੋ ਲੱਗੀਆਂ। ਠੀਕ ਹੈ ਜੀ।
ਇਹ ਬਦਾਮ ਆ ਜੀ, ਇਹ ਪਿਛਲੇ ਸਾਲ ਲਾਇਆ ਸੀਗਾ।
ਅੱਛਾ ਜੀ।
ਇਹ ਵੀ ਲੱਗੇ ਹੋਏ ਨੇ ਬਦਾਮ।
ਆਹ ਦੇਖੋ ਮਿੱਤਰੋ, ਆਹ ਵੀ ਗੱਲ ਖਾਸ ਆ, ਬਦਾਮਾਂ ਦਾ ਬੂਟਾ ਵਾ, ਦੇਖੋ ਕਿੰਨੇ ਬਦਾਮ ਲੱਗੇ ਹੋਏ ਆ। ਦੇਖੋ ਜੀ, ਆਹ ਦੇਖੋ ਲੱਗੇ। ਇਹ ਕਿੰਨੇ ਟਾਈਮ ਦਾ ਹੋ ਗਿਆ ਦੱਸਿਆ ਤੁਸੀਂ ਜੀ?
ਇਹ ਪਿਛਲੇ ਸਾਲ ਹੀ ਲਾਇਆ ਜੀ ਇਹ ਤਾਂ।
ਠੀਕ ਆ ਜੀ, ਭਰਿਆ ਪਿਆ ਮਿੱਤਰੋ, ਦੇਖੋ। ਉਹ ਗੱਲ ਹੋ ਗਈ ਹੁਣ ਜਦੋਂ ਇਹ ਪੱਕਣੇ ਆ ਤਾਂ ਟੋਕਰੇ ਭਰ ਭਰ ਕੇ ਬਾਈ ਨੇ ਬਦਾਮਾਂ ਦੇ ਲੈ ਕੇ ਜਾਣੇ ਆ। ਦੇਖੋ ਜੀ, ਆਹ ਦੇਖੀ, ਦਿਖਾ ਦੀ ਬਾਈ ਇੱਧਰ ਕਰਕੇ ਜ਼ੂਮ। ਆ ਜੋ ਹੋਰ ਚੀਜ਼ਾਂ ਵੀ ਦਿਖਾਉਣੇ ਆ ਮਿੱਤਰੋ ਤੁਹਾਨੂੰ। ਆਹ ਕਿਹਦਾ ਬੂਟਾ ਬਾਈ?
ਇਹ ਕਟਾਹਰ ਆ ਜੀ।
ਇਹ ਕਟਾਹਰ, ਇਹ ਮੰਨ ਲਓ ਵੀ ਕੋਈ ਫਲ ਆ ਇਹ ਵੀ?
ਇਹ ਸਬਜ਼ੀ ਬਣਦੀ ਹੈ ਜੀ ਇਹਦੀ।
ਅੱਛਾ, ਜਿਹੜਾ ਕੰਡਿਆਂ ਵਾਲਾ ਹੁੰਦਾ।
ਹਾਂਜੀ ਹਾਂਜੀ ਹਾਂ, ਉਹ ਹੈ ਇਹ।
ਠੀਕ ਆ ਜੀ।
ਕਟਾਹਰ ਲੱਗਿਆ ਹੋਇਆ ਜੀ।
ਦੇਖੋ ਮਿੱਤਰੋ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆ। ਆ ਜਾਓ ਜੀ।
ਇਹ ਔਲੇ ਦਾ ਦਰਖਤ ਆ।
ਅੱਛਾ ਜੀ।
ਔਲਾ ਲੱਗਿਆ ਹੋਇਆ।
ਔਲਾ ਤਾਂ ਆਪਣੇ ਆਮ ਹੀ ਹੈਗਾ ਪੰਜਾਬ ਦੇ ਵਿੱਚ ਬਹੁਤ।
ਹਾਂ, ਔਲਾ ਹੋ ਜਾਂਦਾ।
ਤੇ ਆਹ ਲੈਚੀ ਹੋ ਗਈ ਹੈ ਨਾ ਜੀ?
ਇਹ ਲੈਚੀ ਹੋ ਗਈ ਜੀ, ਇਹ ਥੋੜੀ ਜਿਹੀ ਨਾ ਗਰਮੀ ਵੱਧ ਮੰਨਦੀ ਆ।
ਅੱਛਾ ਜੀ।
ਇਹ ਤੇ ਆਪਾਂ ਗ੍ਰੀਨ ਨੈਟ ਲਾਵਾਂਗੇ ਹੁਣ।
ਠੀਕ ਹੈ ਜੀ।
ਤੇ ਹੁਣ ਥੋੜੀ ਸੁੱਕ ਰਹੀ ਹੈ।
ਇਹਨੂੰ ਵੀ ਲੈਚੀਆਂ ਮੰਨ ਲਓ ਵੀ ਲੱਗਣ ਲੱਗ ਜਾਂਦੀਆਂ।
ਇਹਨੂੰ ਲੱਗ ਜਾਂਦੀ ਹੈ ਜੀ, 4 ਤੋਂ 5 ਸਾਲ ਦੇ ਵਿੱਚ ਵਿੱਚ ਲੈਚੀ ਲੱਗ ਜਾਂਦੀ ਹੈ ਜੀ।
ਠੀਕ ਹੈ ਜੀ। ਆ ਮੰਨ ਲਓ ਵੀ ਤਿਆਰ ਕਰਦੇ ਆ ਤੁਸੀਂ ਇੱਥੇ?
ਇਹ ਪੌਦ ਤਿਆਰ ਕਰਦੇ ਆ ਜੀ ਜਿਹੜੀ ਆਪਾਂ ਉਹ ਸੀਗੀ, ਹੁਣ ਆਪਣੇ ਲਾਸਟ ਆਰਡਰ ਗਿਆ ਸੀਗਾ, ਉਹ ਤੋਂ ਵਿੱਚੋਂ ਕੁਝ ਬੂਟੇ ਇਹ ਬਚ ਗਏ ਨੇ।
ਠੀਕ ਹੈ ਜੀ। ਓਕੇ ਜੀ। ਆਏ ਮਿੱਤਰੋ ਦੇਖ ਲਓ ਤਿਆਰ ਹੁੰਦੇ ਆ। ਆ ਜਾਓ ਗਾਂ।
ਆਹ ਆਲੂ ਬੁਖਾਰਾ।
ਆਹ ਆਲੂ ਬੁਖਾਰਾ ਵਾ,
ਇਹ ਚੈੱਕ।
ਦੇਖੋ ਜੀ। ਆਹ ਦੇਖੋ, ਆਹ ਬੂਟਾ ਵੀ ਭਰਿਆ ਪਿਆ ਵਾ, ਕਰ ਲਓ ਚੈੱਕ ਜੀ।
ਇਹ ਦੂਜੀ ਫਰੂਟਿੰਗ ਹੈ ਇਹਦੀ ਬੂਟੇ ਦੀ, ਪਿਛਲੇ ਸਾਲ।
ਠੀਕ ਹੈ ਜੀ। ਨਿੱਕਾ ਜਿਹਾ ਬੂਟਾ ਬਦਾਮਾਂ ਦਾ, ਇਹ ਵੀ ਭਰਿਆ ਪਿਆ ਵਾ, ਦੇਖ ਲਓ ਜੀ। ਆਹ ਦੇਖ ਲਓ, ਆ ਵੀ ਛੋਟਾ ਜਿਹਾ ਦੇਖ ਲਓ ਮਿੱਤਰੋ, ਅੰਬ ਜਮਾ ਹੀ ਨਿੱਕਾ ਜਿਹਾ ਵਾ, ਇਹ ਵੀ ਭਰਿਆ ਪਿਆ ਵਾ। ਤੇ ਆਹ ਬਾਈ ਨੇ ਛੋਟੇ ਛੋਟੇ ਲਾਏ ਹੋਏ ਆ। ਇਹ ਵੀ ਉਹੀ ਵੈਰਾਈਟੀ ਹੈ ਜੀ?
ਹਾਂਜੀ ਹਾਂ, ਇਹ ਜੰਬੋ ਵੈਰਾਈਟੀ ਹੈ, ਇਹ ਲਾਏ ਸੀਗੇ ਆਪਾਂ ਨਵੰਬਰ ਚ ਲਾਏ ਹੋਏ ਨੇ।
ਪਿਆ। ਤੇ ਆਹ ਕੀ ਚੀਜ਼ ਹੈ ਜੀ?
ਹਾਂ, ਇਹ ਸਟ੍ਰਾਬੇਰੀ ਹੈ ਜੀ।
ਅੱਛਾ ਜੀ।
ਇਹ ਸਾਡੇ ਆਹ ਬੰਦੇ ਦੀ ਪਸੰਦ ਆ ਇਹਦੀ, ਇਹਦੀ ਪਸੰਦ ਆ।
ਉਹ ਲੱਗੀ ਹੋਈ ਵੀ ਆ। ਅੱਛਾ ਜੀ, ਬੱਚੇ ਦੀ ਪਸੰਦ ਆ।
ਹਾਂਜੀ ਹਾਂ, ਇਹ ਇਹੀ ਕੇਅਰ ਕਰਦਾ ਇਹਨਾਂ ਦੀ ਸਾਰੀ।
ਲੈ ਵੀ ਦੱਸ ਦੂੰਗਾ ਸਾਨੂੰ ਕਰਾਂ। ਆਹ ਦੇਖੋ ਮਿੱਤਰੋ, ਆਹ ਦੇ ਲੱਗੇ ਹੋਏ ਆ।
ਆ ਲੱਗੇ ਹੋਏ ਆ ਹੁਣ ਤਾਂ ਵੈਸੇ ਇਹਦਾ।
ਆਹ ਦੇਖੋ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਨਾ ਡਰੈਗਨ ਦੀ ਖੇਤੀ ਦਿਖਾਉਨੇ ਆ। ਝੋਨਾ ਲੱਗਿਆ ਉਹਦਾ ਬਥੇਰਾ ਦੇਖਿਆ ਹੋਊ, ਕਣਕਾਂ ਬਥੇਰੀਆਂ ਦੇਖੀਆਂ ਹੋਈਆਂ, ਅੱਜ ਡਰੈਗਨ ਦੀ ਖੇਤੀ ਦਿਖਾਉਨੇ ਆ ਬਾਈ ਹੁਣ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੰਨੇ ਟਾਈਮ ਤੋਂ ਕਰਦੇ ਆ ਤੁਸੀਂ ਇਹ ਡਰੈਗਨ ਦੀ ਖੇਤੀ ਜੀ?
ਆਪਾਂ ਨੂੰ ਹੋ ਗਏ ਜੀ 2 ਸਾਲ ਤੋਂ ਉੱਪਰ ਦਾ ਟਾਈਮ ਹੋ ਚੱਲਿਆ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਟਾਈਮ 'ਚ ਇਹ ਫਲ ਦੇਣ ਲੱਗ ਜਾਂਦਾ ਜੀ?
ਇਹ ਆਪਣੀ ਪਿਛਲੇ ਸਾਲ ਪਹਿਲੀ ਫਰੂਟਿੰਗ ਹੋਈ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਲੱਗਦੀ ਕਲਮ ਲੱਗਦੀ ਹੈ ਕਿ ਬੂਟਾ ਲੱਗਦਾ ਵਾ, ਕੀ ਚੀਜ਼ ਲੱਗਦੀ ਹੈ ਜੀ?
ਇਹ ਬੂਟਾ ਹੀ ਲੱਗਦਾ ਜੀ, ਕਲਮ ਤੋਂ ਬੂਟਾ ਤਿਆਰ ਕਰਨਾ ਪੈਂਦਾ ਤੇ ਬੂਟਾ ਹੀ ਲੱਗਦਾ ਜੀ ਇਹਦਾ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ। ਤੇ ਇਹ ਮੰਨ ਲਓ ਵੀ ਇੱਕ ਕਿਸਮ ਹੀ ਹੁੰਦੀ ਹੈ ਕਿ ਇਹਦੀਆਂ ਕਿੰਨੀਆਂ ਕੁ ਕਿਸਮਾਂ ਹੁੰਦੀਆਂ ਹੋਰ ਵੀ ਹੈ ਕਿ ਇੱਕ ਕਿਸਮ ਹੀ ਹੈ ਜੀ?
ਨਹੀਂ, ਡਰੈਗਨ ਦੀਆਂ ਕਿਸਮਾਂ ਤਾਂ ਬਹੁਤ ਜ਼ਿਆਦਾ ਹੁੰਦੀਆਂ ਜੀ।
ਹਾਂਜੀ।
ਜੇ ਆਪਾਂ ਦੇਸੀ ਭਾਸ਼ਾ 'ਚ ਦੱਸੀਏ ਤਾਂ ਲੋਕਾਂ ਨੂੰ ਪਤਾ ਵੀ ਚਿੱਟਾ ਤੇ ਲਾਲ, ਠੀਕ ਹੈ ਜੀ।
ਅੱਛਾ ਜੀ।
ਆਪਣੇ ਕੋਲ ਪੀਲਾ ਵੀ ਲੱਗਿਆ ਹੋਇਆ, ਠੀਕ ਹੈ ਜੀ।
ਠੀਕ ਹੈ ਜੀ।
ਕਿਸਮਾਂ ਤਾਂ ਬਹੁਤ ਹੁੰਦੀਆਂ, ਕਿਸਮਾਂ ਤਾਂ 132 ਤਰ੍ਹਾਂ ਦੀ ਤਾਂ ਰਜਿਸਟਰਡ ਕਿਸਮ ਹੈ ਇਹਦੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਮੰਨ ਲਓ ਵੀ ਆਪਾਂ ਵਿਆਹਾਂ ਤੇ ਦਿੰਦੇ ਸੀਗੇ, ਉਦੋਂ ਕਹਿੰਦੇ ਹੁੰਦੇ ਸੀ ਆਹ ਫਿੱਕਾ ਜਿਹਾ ਫਲ ਨਾ ਦਈ ਸਾਨੂੰ ਜਈ, ਕਈ ਬੰਦੇ ਕਹਿੰਦੇ ਸੀ ਇਹੀ ਖਾਣਾ ਵਾ।
ਹੁਣ ਜ਼ਿਆਦਾ ਹੋ ਗਈ ਹੋਵੇ ਲੈਦਾ।
ਹੁਣ ਤਾਂ ਤਕਰੀਬਨ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹਦੀ ਖੇਤੀ ਪੰਜਾਬ 'ਚ ਵੀ ਹੁੰਦੀ ਆ ਵਧੀਆ ਤਰੀਕੇ ਨਾਲ ਤੇ ਵਧੀਆ ਪੈਸਾ ਕਮਾਇਆ ਜਾ।
ਹਾਂਜੀ ਹਾਂਜੀ। ਫਿੱਕਾ ਫਿੱਕਾ ਇਹ ਜਿਹੜਾ ਪੰਜਾਬ ਦਾ ਡਰੈਗਨ ਆ ਨਾ ਜੀ, ਇਹ ਫਿੱਕਾ ਨਹੀਂ ਹੈਗਾ, ਇਹ ਮਿੱਠਾ।
ਹਾਂਜੀ। ਠੀਕ ਹੈ ਜੀ।
ਜਿਹੜਾ ਹੋਰ ਸਟੇਟਾਂ ਦਾ ਆਉਂਦਾ, ਦੇਖੋ ਇਹ ਫਰੂਟ ਜਿਹੜਾ ਅਸੀਂ ਤੋੜਦੇ ਹਾਂ, ਅਸੀਂ ਪਕਾ ਕੇ ਫਰੂਟ ਤੋੜਦੇ ਹਾਂ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਜਿਹੜਾ ਹੋਰ ਸਟੇਟਾਂ ਤੋਂ ਆਉਂਦਾ ਸੀਗਾ, ਉਹ ਪੱਕਿਆ ਹੋਇਆ ਫਰੂਟ ਨਹੀਂ, ਉਹ ਕੱਚਾ ਫਰੂਟ ਤੋੜਦੇ ਆ ਤੇ ਉਹ ਡੱਬਿਆਂ 'ਚ ਪੈਕ ਹੁੰਦਾ ਤੇ ਜਦੋਂ ਤੱਕ ਤੁਹਾਡੇ ਤੱਕ ਪਹੁੰਚਦਾ ਉਹਦਾ ਪੱਕ ਜਾਂਦਾ, ਪਰ ਉਹਦਾ ਟੇਸਟ ਨਹੀਂ ਬਣਦਾ।
ਹਾਂਜੀ। ਹਾਂਜੀ। ਉਦੋਂ ਨੂੰ ਪੱਕ ਜਾਂਦਾ ਥੋੜਾ ਜਿਹਾ। ਹਾਂਜੀ।
ਜੋ ਕੁਦਰਤੀ ਮਿਠਾਸ ਬਣਨੀ ਹੋਣੀ ਜੀ ਉਹਦੇ ਵਿੱਚ।
ਠੀਕ ਹੈ, ਮਿਠਾਸ ਨਹੀਂ ਉਹਦੀ ਬਣੀ ਹੁੰਦੀ ਗੀ। ਇਹਦੇ ਵਿੱਚ ਮਿਠਾਸ ਹੋਊਗੀ ਪੂਰੀ ਜੀ। ਤੇ ਇਹ ਲੱਗਣਾ ਮੰਨ ਲਓ ਵੀ ਲੱਗਦਾ ਕਦੋਂ ਆ ਜੀ ਇਹ ਤੇ ਫਲ?
ਹਾਂਜੀ ਹਾਂ, ਕਿਉਂਕਿ ਆਪਾਂ ਇਹ ਲੱਗਦਾ ਜੀ ਜੂਨ ਜੁਲਾਈ 'ਚ ਇਹਦੀ ਸਟਾਰਟਿੰਗ ਹੋ ਜਾਂਦੀ ਆ ਤੇ ਦਸੰਬਰ ਸਟਾਰਟਿੰਗ ਤੱਕ ਇਹ ਚੱਲਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੀ ਮੰਨ ਲਓ ਵੀ ਮੰਡੀਕਰਨ ਕਿੱਥੇ ਹੁੰਦਾ ਜੀ, ਕੀ ਹਿਸਾਬ ਕਿਤਾਬ? ਇੱਥੋਂ ਹੀ ਆ ਕੇ ਬੰਦੇ ਲੈ ਜਾਂਦੇ ਆ ਕਿ ਤੁਹਾਨੂੰ ਲਿਜਾਣਾ ਪੈਂਦਾ ਵਾ ਕਿਤੇ?
ਮੰਡੀ ਦੇਖੋ, ਮੰਡੀ ਕਰਨ ਦੀ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ।
ਹਾਂਜੀ।
ਪਹਿਲਾਂ ਪਹਿਲਾਂ ਜਦੋਂ ਲੋਕਾਂ ਨੂੰ, ਕਿਉਂਕਿ ਸਟਾਰਟਿੰਗ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਪਤਾ ਘੱਟ ਹੁੰਦਾ ਵੀ ਹਾਂ ਤੁਹਾਡੇ ਕੋਲ ਫਰੂਟ ਹੈਗਾ।
ਹਾਂਜੀ। ਹਾਂਜੀ।
ਜੇ ਤੁਸੀਂ ਹੁਣ ਅਸੀਂ ਲਾਸਟ ਈਅਰ ਜ਼ਿਆਦਾਤਰ ਰਿਟੇਲਿੰਗ ਹੀ ਕਰੀ ਹੈ, ਕਿਉਂਕਿ ਮਾਰਕੀਟ 'ਚ ਘੁੰਮੇ, ਲੋਕਾਂ ਨੂੰ ਦੱਸਿਆ ਵੀ ਸਾਡੇ ਕੋਲ ਫਰੂਟ ਹੈਗਾ, ਠੀਕ ਹੈ, ਰਿਟੇਲਰਾਂ ਨੂੰ ਦੱਸਿਆ ਤੇ ਉਸ ਤਰ੍ਹਾਂ ਸਾਡਾ ਇਹ ਰਿਟੇਲਿੰਗ ਦੇ ਵਿੱਚ ਹੀ ਚਲਾ ਗਿਆ ਸੀਗਾ ਤੇ ਸਾਨੂੰ ਮੰਡੀ ਕਰਨ ਦੀ ਜ਼ਰੂਰਤ ਹੀ ਨਹੀਂ ਪਈ ਹੈਗੀ।
ਠੀਕ ਹੈ ਜੀ। ਹਾਂਜੀ।
ਵੈਸੇ ਪੰਜਾਬ ਦੇ ਵਿੱਚ ਬਹੁਤ ਡਿਮਾਂਡ ਹੈ ਇਹਦੀ,
ਠੀਕ ਹੈ ਜੀ। ਪੰਜਾਬ 'ਚ ਬਹੁਤ ਆ ਡਿਮਾਂਡ ਇਹਦੀ।
ਬਹੁਤ ਡਿਮਾਂਡ ਆ।
ਠੀਕ ਹੈ ਜੀ। ਤੇ ਇਹ ਮੰਨ ਲਓ ਕਿਸਮਾਂ ਇਹਦੀਆਂ ਤੁਸੀਂ ਕਿੰਨੀਆਂ ਤਾਂ ਆਪਣੇ ਕੋਲੇ ਕਿਸਮਾਂ ਕਿਹੜੀਆਂ ਕਿਹੜੀਆਂ ਲੱਗੀਆਂ ਹੋਈਆਂ ਇੱਥੇ ਜੀ?
ਆਪਣੇ ਕੋਲ ਜੀ ਇਜ਼ਰਾਈਲੀ ਯੈਲੋ ਲੱਗਿਆ ਹੋਇਆ ਹੈ, ਅਮਰੀਕਨ ਕ੍ਰਾਸ ਬਰੀਡ ਲੱਗੀ ਹੋਈ ਆ, ਸੀ ਵੈਰਾਈਟੀ ਲੱਗੀ ਹੋਈ ਆ, ਤਾਈਵਾਨ ਪਿੰਕ ਆ, ਮਰਕਨ ਰੈੱਡ ਲੱਗਿਆ ਹੋਇਆ, ਰਾਇਲ ਰੈੱਡ ਲੱਗਿਆ ਹੋਇਆ, ਜੰਬੋ ਵੈਰਾਈਟੀ ਲੱਗੀ ਹੋਈ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਾਣੀ ਵਾਹਵਾ ਕਿਸਮਾਂ ਇਹਦੀਆਂ।
ਤੇ ਹਾਂਜੀ ਹਾਂ, ਆਪਾਂ ਤਾਂ
ਆਪਾਂ ਤਾਂ ਇਕੱਲਾ ਡਰੈਗਨ ਹੀ ਜਾਣਦੇ ਆ ਵੀ ਇਹ ਡਰੈਗਨ ਹੀ ਆ।
ਹਾਂਜੀ ਹਾਂ, ਹਾਂਜੀ ਹਾਂ,
ਤੇ ਇਹ ਲਾਲ ਜਿਹਾ ਹੀ ਜ਼ਿਆਦਾ ਚੱਲਦਾ ਵਾ ਜਿਵੇਂ ਦੇਖਿਆ ਜਾਵੇ ਆਪਣੇ ਪੰਜਾਬ ਦੇ ਵਿੱਚ, ਸਹੀ ਹੈ ਨਾ ਜੀ?
ਹਾਂਜੀ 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 ਹਾਂਜੀ।
ਕਿ ਹੋਰ ਵੀ ਮੰਨ ਲਓ ਵੀ ਹੁੰਦਾ ਵਾ ਕੋਈ ਜਿਵੇਂ ਕਲਰ ਇਹਦਾ?
ਇਹ ਕਲਰ ਜੀ ਇਹਦੇ ਵਿੱਚੋਂ ਲਾਲ ਤੇ ਚਿੱਟਾ ਹੀ ਨਿਕਲਦਾ।
ਲਾਲ ਤੇ ਚਿੱਟਾ ਹੀ ਨਿਕਲਣਾ।
ਹਾਂਜੀ ਹਾਂ, ਵਿੱਚੋਂ ਇਹੀ ਨਿਕਲਦਾ ਜੀ।
ਠੀਕ ਹੈ ਜੀ।
ਜ਼ਿਆਦਾਤਰ ਲਾਲ ਹੀ ਚੱਲਦਾ, ਕਿਉਂਕਿ ਚਿੱਟਾ ਟੇਸਟ ਦੇ ਵਿੱਚ ਫਿੱਕਾ ਥੋੜਾ ਜਿਹਾ ਹੁੰਦਾ ਤੇ ਲਾਲ ਦਾ ਟੇਸਟ ਬਹੁਤ ਵਧੀਆ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ ਵੀ ਦੇਖੋ ਮਿੱਤਰੋ, ਬਾਈ ਹੁਣਾਂ ਨੇ ਕਿੰਨਾ ਕੁਝ ਲਾਇਆ ਹੋਇਆ ਵਾ। ਇਹ ਬਾਈ ਫਿਰ ਪਪੀਤਾ ਪਹਿਲਾਂ ਲਾਇਆ ਸੀਗਾ ਕਿ ਪਹਿਲਾਂ ਡਰੈਗਨ ਲੱਗਿਆ ਹੋਇਆ ਸੀ ਆਪਣਾ? ਜਿਵੇਂ ਮੰਨ ਲਓ ਵੀ ਦੇਖਿਆ ਏਡੇ ਏਡੇ ਬੂਟੇ ਹੋਏ ਹੋਏ ਆ ਇਹ।
ਆਪਾਂ ਨੇ ਇਹ ਪਪੀਤੇ ਦਾ ਜੀ ਚੌਥਾ ਫਰੂਟ ਹੈ ਇਹਦਾ, ਇਹ ਚੌਥਾ ਫਰੂਟ ਦਿੱਤਾ ਇਹਨੇ ਆਪਾਂ ਨੂੰ।
ਓਕੇ ਜੀ।
ਇਹ ਤਕਰੀਬਨ ਇਹਨੂੰ ਹੋ ਗਏ ਜੀ 3 ਸਾਲ ਦੇ ਹੋ ਗਏ, ਕਿਉਂਕਿ ਪਹਿਲਾਂ ਆਪਾਂ ਨੇ ਡਰੈਗਨ ਦੇ ਵਿੱਚ ਇਹੀ ਪਾਰਟ ਸਟਾਰਟ ਕੀਤਾ ਤਾ ਤੇ ਇਹਦੇ ਵਿੱਚ ਪਪੀਤੇ ਲਾਏ ਸੀਗੇ ਜ਼ਿਆਦਾਤਰ, ਤੇ 2 ਸਾਲ ਆਪਾਂ ਪਪੀਤੇ ਤੋਂ ਵਧੀਆ ਫਸਲ ਲਈ ਹੈ ਤੇ ਲਾਸਟ ਈਅਰ ਆਪਾਂ ਪਪੀਤਾ ਦੇ ਵਿੱਚੋਂ ਕੱਟਤਾ ਸੀਗਾ, ਕਿਉਂਕਿ ਆਪਣੇ ਕਿੰਨੂ ਗਰੋਥ ਤੇ ਸੀਗੇ ਤੇ ਹੁਣ ਕਿੰਨੂ ਗਰੋਥ ਵਧੀਆ ਕਰ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਕਿੰਨੂ ਲਾਇਆ ਹੋਇਆ ਵਾ।
ਹਾਂਜੀ ਹਾਂ, ਕਿੰਨੂ ਨਾਲੇ ਲਾਤਾ ਸੀਗਾ।
ਠੀਕ ਹੈ ਜੀ। ਆਹ ਦੇਖੋ ਮਿੱਤਰੋ, ਕਿੰਨੂ ਛੋਟੇ ਛੋਟੇ ਲੱਗੇ ਹੋਏ ਆ ਨੇ। ਕਿੰਨੂ ਹੀ ਆ ਜੀ ਇਹ?
ਹਾਂਜੀ ਹਾਂ, ਇਹ ਡੇਜ਼ੀ ਕਿੰਨੂ ਆ ਜੀ, ਡੇਜ਼ੀ ਕਿਸਮ ਹੈ ਇਹਦੀ ਕਿੰਨੂ ਦੀ।
ਦੇਖ ਲਓ ਮਿੱਤਰੋ, ਕਿਉਂਕਿ ਨਾ ਜਿਹੜੇ ਬੰਦੇ ਨੇ ਮਿੱਤਰੋ ਖੇਤੀ ਕਰਨੀ ਆ, ਕਹਿੰਦੇ ਵੀ ਖੇਤੀ 'ਚ ਬਚਦਾ ਨਹੀਂ, ਇਸ ਤਰ੍ਹਾਂ ਦੀ ਖੇਤੀ ਵੀ ਆਪਾਂ ਕਰ ਸਕਦੇ ਆ। ਥੋੜੀ ਕਰ ਲਓ ਪਹਿਲਾਂ, ਫੇਰ ਵਧਾ ਲਓ। ਜਿਵੇਂ ਬਾਈ ਨੇ, ਬਾਈ ਪਹਿਲਾਂ ਕਿੰਨੀ ਕੁ ਕੀਤੀ ਸੀ ਤੁਸੀਂ ਇਹ ਡਰੈਗਨ ਦੀ?
ਪਹਿਲਾਂ ਆਪਾਂ ਲਾ ਲਓ ਵੀ ਇੱਕ ਕਨਾਲ, ਇੱਕ ਕਨਾਲ ਤੋਂ ਸਟਾਰਟਿੰਗ ਕੀਤੀ ਸੀਗੀ।
ਅੱਛਾ, ਪਹਿਲਾਂ ਇੱਕ ਕਨਾਲ। ਠੀਕ ਹੈ ਜੀ।
ਹਾਂਜੀ ਹਾਂ।
ਤੁਹਾਡੇ ਮੰਨ ਲਓ ਵੀ ਮਨ 'ਚ ਕਿਵੇਂ ਆਇਆ ਵੀ ਮੈਂ ਡਰੈਗਨ ਦੀ ਖੇਤੀ ਕਰਨੀ ਹੈ ਜੀ?
ਦੇਖੋ, ਇਹ ਸੀਗਾ ਵੀ ਕੁਛ ਨਾ ਕੁਛ ਅਲੱਗ ਤਾਂ ਆਪਾਂ ਕਰਨਾ ਸੀਗਾ। ਮੇਰਾ ਬਿਜ਼ਨਸ ਜਿਹੜਾ ਉਧਰ ਚੱਲ ਰਿਹਾ ਅਕਾਊਂਟ ਦਾ, ਬਿਲਕੁਲ ਸੈੱਟ ਆ। ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਸੀਗਾ ਫਾਦਰ ਸਾਹਿਬ ਨੂੰ ਵੀ ਇਹ ਸੀ ਵੀ ਮੈਂ ਫ੍ਰੀ ਹੁੰਨਾ ਵਿੱਚ ਟਾਈਮ, ਉਹ ਵੀ ਜੌਬ ਕਰਦੇ ਆ, ਪਰ ਉਹਨਾਂ ਕੋਲ ਟਾਈਮ ਹੁੰਦਾ, ਤੇ ਉਹ ਕਹਿੰਦੇ ਵੀ ਆਪਾਂ ਅਲੱਗ ਜਿਹੀ ਚੀਜ਼ ਕੁਛ ਕਰਕੇ ਦੇਖਦੇ ਆ।
ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਇੱਕ ਕਨਾਲ ਤੋਂ ਸਟਾਰਟਿੰਗ ਕੀਤੀ ਸੀਗੀ, ਤੇ ਇੱਕ ਕਨਾਲ ਤੋਂ ਅਸੀਂ ਫਿਰ ਇੱਕ ਕਿੱਲੇ ਤੇ ਆ ਗਏ ਜਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਵੀ ਹੁਣ ਹੀ ਕਿੰਨਾ ਕੁ ਟਾਈਮ ਹੋਇਆ ਇੱਕ ਕਿੱਲੇ ਨੂੰ ਪਰੇ ਬਗਲੇ ਨੂੰ?
ਆਪਣੇ ਇਹ ਇਹਦੇ ਵਿੱਚ ਫਰਵਰੀ ਮਾਰਚ ਦੇ ਵਿੱਚ 2 ਸਾਲ ਹੋ ਗਏ ਇਹਨੂੰ, ਇਹ ਤੀਜੇ ਸਾਲ ਚ ਆ ਗਿਆ ਆਪਣਾ, ਤੀਜਾ ਸਾਲ ਹੋ ਗਿਆ।
ਠੀਕ ਹੈ ਜੀ।
ਪਹਿਲਾਂ ਹੁਣ ਡਰੈਗਨ ਆਪਾਂ ਨੇ ਹੋਰ ਵਧਾਤਾ, ਪਪੀਤਾ ਵਿੱਚੋਂ ਕੱਢਤਾ ਤੇ ਕਿੰਨੂ ਮਸੰਮੀ ਰਹਿ ਗਈ ਆਪਣੀ।
ਹਾਂਜੀ। ਠੀਕ ਹੈ ਜੀ। ਇਹ ਮੰਨ ਲਓ ਵੀ ਪਹਿਲਾਂ ਤੁਸੀਂ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀਗੇ ਜੀ?
ਇਹ ਮੇਰਾ ਕਰਨਾਟਕਾ ਤੋਂ ਪਲਾਂਟ ਮੰਗਾਏ ਹੋਏ ਨੇ, ਤੇ ਬਾਕੀ ਆਪਣੇ ਪੱਛਮੀ ਬੰਗਾਲ, ਵੈਸਟ ਬੰਗਾਲ ਤੋਂ, ਉੱਥੇ ਤੋਂ ਮੰਗਾਏ ਹੋਏ ਨੇ ਜੀ।
ਹਾਂਜੀ। ਠੀਕ ਆ, ਉੱਥੋਂ ਲੈ ਕੇ ਆਏ ਆ।
ਹਾਂਜੀ ਹਾਂ।
ਠੀਕ ਹੈ। ਇਹ ਮੰਨ ਲਓ ਵੀ ਬੂਟੇ ਤਾਂ ਛੋਟੇ ਛੋਟੇ ਹੁੰਦੇ ਹੋਣਗੇ।
ਬੂਟਾ ਹੁੰਦਾ ਜੀ ਇਹ 8-9 ਇੰਚ ਤੋਂ ਹੁੰਦਾ, 8-9 ਇੰਚ ਦਾ ਬੂਟਾ ਹੁੰਦਾ ਇਹ।
ਠੀਕ ਹੈ ਜੀ। ਇਹਦੀ ਕਲਮ ਲੱਗਦੀ ਹੈ ਕਿ ਇਹ?
ਨਹੀਂ ਨਹੀਂ, ਬੂਟਾ ਤਿਆਰ ਕਰਕੇ ਲੱਗਦਾ ਜੀ।
ਅੱਛਾ ਜੀ, ਉਵੇਂ ਹੀ ਲੱਗਦਾ ਵਾ।
ਹਾਂ
ਮੰਨ ਲਓ ਤੁਸੀਂ ਵੀ ਇੱਥੇ ਹੁਣ ਤਿਆਰ ਕਰਦੇ ਆ ਕਿ?
ਹਾਂਜੀ ਹਾਂ, ਆਪਾਂ ਤਿਆਰ ਕਰਦੇ ਹਾਂ ਪਲਾਂਟ, ਆਪਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਜੇ ਮੰਨ ਲਓ ਵੀ ਕਿਸੇ ਮੰਨ ਲਓ ਵੀਰ ਭਾਈ ਨੇ ਆਪਣੇ ਨੇ ਤਿਆਰ ਕਰਨੇ ਲਾਉਣੇ ਹੋਣ ਵੀ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ ਵਾ।
ਹਾਂਜੀ ਹਾਂ, ਹੁਣ ਜੇ ਹੁਣ ਬੁਕਿੰਗ ਕਰਾਊਗਾ ਤਾਂ ਜੁਲਾਈ ਦੇ ਵਿੱਚ ਇਹ ਦੁਬਾਰਾ ਫੇਰ ਲੱਗਦੇ ਨੇ। ਇਹ ਦੋ ਵਾਰ ਚ ਲੱਗਦੇ ਨੇ, ਜੇ ਫਰਵਰੀ ਦੇ ਵਿੱਚ ਜਾਂ ਜੁਲਾਈ ਦੇ ਵਿੱਚ, ਬਰਸਾਤ ਦੇ ਵਿੱਚ।
ਠੀਕ ਹੈ ਜੀ।
ਤੇ ਜੇ ਹੁਣ ਕਿਸੇ ਨੇ ਜੁਲਾਈ ਚ ਲਾਉਣੇ ਆ ਤਾਂ ਆਪਣੇ ਕੋਲ ਹੁਣ ਬੁਕਿੰਗ ਕਰਵਾ ਸਕਦਾ, ਤੇ ਆਪਾਂ ਜੁਲਾਈ ਚ ਉਹਨਾਂ ਨੂੰ ਪਲਾਂਟ ਦੇ ਦਾਂਗੇ।
ਅੱਛਾ, ਬਰਸਾਤ ਦੇ ਵਿੱਚ ਲੱਗਣੇ ਆ। ਹਾਂਜੀ। ਓਕੇ ਜੀ। ਹੋਰ ਕਿਹੜੀ ਕਿਹੜੀ ਵੈਰਾਈਟੀ ਲਾਈ ਹੋਈ ਹੈ ਜੀ? ਮੰਨ ਲਓ ਵੀ ਜਿਵੇਂ ਕਿੰਨੂ ਦੱਸੇ ਤੁਸੀਂ, ਪਪੀਤਾ ਲਾਇਆ ਹੋਇਆ ਵਾ।
ਮਸੰਮੀ ਹੈ ਜੀ ਆਪਣੇ ਕੋਲ ਲਾਈ ਹੋਈ, ਅਮਰੂਦ ਲੱਗਿਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਕਮਰਸ਼ੀਅਲ ਵੈਰਾਈਟੀਆਂ ਨੇ, ਤੇ ਬਾਕੀ ਹਰੇਕ ਫਰੂਟ ਦਾ ਤਕਰੀਬਨ ਅਸੀਂ ਕੋਸ਼ਿਸ਼ ਕਰੀ ਆ ਵੀ ਇੱਕ ਇੱਕ ਦੋ ਦੋ ਪਲਾਂਟ ਲਾਏ ਜਾਣ।
ਹਾਂਜੀ। ਹਾਂਜੀ।
ਜਿੱਦਾਂ ਹੁਣ ਤੁਹਾਨੂੰ ਦਿਖਾਉਣਾ, ਉਹ ਸਾਹਮਣੇ ਸੇਬ ਲੱਗੇ ਹੋਏ ਨੇ।
ਅੱਛਾ, ਸੇਬ ਵੀ ਲੱਗੇ ਆ?
ਹਾਂਜੀ ਹਾਂ, ਫਰੂਟਿੰਗ ਵੀ ਆਈ ਹੋਈ ਆ, ਫਰੂਟ ਵੀ ਲੱਗਿਆ ਹੋਇਆ ਜੀ।
ਇਹ ਹੋ ਜਾਂਦੇ ਆ ਪੰਜਾਬ 'ਚ, ਸੇਬ ਵੀ ਹੋ ਜਾਂਦੇ ਆ?
ਅਜੇ ਫਰੂਟ ਵੀ ਦਿਖਾ ਦਿੰਦੇ ਆ ਤੁਹਾਨੂੰ।
ਅੱਛਾ, ਲਓ ਵੀ ਮਿੱਤਰੋ, ਆ ਵੀ ਗੱਲ ਖਾਸ ਆ ਵੀ ਸੇਬ ਵੀ ਇੱਥੇ ਹੋ ਜਾਂਦੇ ਆ। ਕਈ ਆਪਣੇ ਬੰਦੇ ਕਹਿੰਦੇ ਨਹੀਂ ਜੀ ਇੱਥੇ ਨਹੀਂ ਹੁੰਦਾ, ਇਹ ਠੰਡੇ ਇਲਾਕੇ 'ਚ ਹੁੰਦਾ ਕਿਤੇ। ਕਿਹੜੀ ਮਰਜ਼ੀ ਚੀਜ਼ ਮਿੱਤਰੋ, ਆਪਣੀ ਧਰਤੀ ਬਹੁਤ ਇਹ ਨਾ ਤਾਕਤਵਰ ਧਰਤੀ ਆ, ਕੁਛ ਮਰਜ਼ੀ ਲਾ ਦੋ ਉਹੀ ਉਗਾ ਦਿੰਦੀ ਆ। ਆਹ ਦੇਖੋ ਮਿੱਤਰੋ, ਸੇਬ ਲੱਗੇ ਹੋਏ ਆ, ਦੇਖੋ ਦਿਖਾ ਦੀ ਬਈ ਜ਼ੂਮ ਕਰਕੇ, ਆ ਛੋਟੇ ਛੋਟੇ ਲੱਗੇ ਹੋਏ ਆ।
ਆ ਦੇਖੋ ਸੇਬ ਲੱਗਿਆ ਹੋਇਆ, ਆ ਵੱਡਾ ਸਾਈਜ਼ ਹੋ ਗਿਆ।
ਉਧਰ ਮਾਰਦੀ ਵੀਰੇ, ਦੇਖੋ ਉਧਰ ਵੱਡਾ ਲੱਗਿਆ ਹੋਇਆ।
ਦੇਖੋ ਮਿੱਤਰੋ ਕਿੰਨੇ ਲੱਗੇ ਹੋਏ ਆ। ਤੇ ਇਹ ਬੂਟਾ ਲਾ ਦੋਗੇ ਮਿੱਤਰੋ ਤੇ ਘਰੇ ਸੇਬ ਤੋੜ ਤੋੜ ਖਾਈ ਜਾਓਗੇ। ਤੇ ਐਂ ਨਾ ਡਰਿਆ ਕਰੋ ਬਈ ਐਂ ਕਰਕੇ ਵੀ ਇਹ ਤਾਂ ਹੋਣਾ ਹੀ ਨਹੀਂ, ਇੱਥੇ ਪੰਜਾਬ 'ਚ ਹੁੰਦਾ ਨਹੀਂ, ਸਭ ਕੁਝ ਹੋ ਜਾਂਦਾ ਇਹ ਧਰਤੀ ਤੇ। ਉਹ ਕੀ ਚੀਜ਼ ਲੱਗੀ ਆ ਬਾਈ?
ਇਹ ਆਲੂ ਬੁਖਾਰਾ ਜੀ।
ਅੱਛਾ, ਦੇਖੋ ਮਿੱਤਰੋ,
ਇਹ ਆਲੂ ਬੁਖਾਰਾ ਲੱਗਿਆ ਹੋਇਆ।
ਇਹ ਵੀ ਭਰਿਆ ਪਿਆ ਬੂਟਾ ਪੂਰਾ।
ਹਾਂ, ਥੋੜਾ ਜਿਹਾ ਹੁਣ ਹਨੇਰੀ ਨੇ ਝਾੜਤੇ ਸੀਗੇ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗੇ ਉੱਧਰ।
ਅੱਛਾ ਜੀ, ਇਹ ਪਹਿਲਾ ਫਲ ਹੀ ਆ ਕਿ?
ਇਹ ਪਹਿਲਾਂ ਹੀ ਆ ਤਕਰੀਬਨ ਜੀ। ਉੱਧਰ ਵੀ ਲੱਗੇ ਹੋਏ ਆਲੂ ਬੁਖਾਰੇ ਦੇ ਆਪਣੇ ਕੋਲ ਦੋ ਤਿੰਨ ਬੂਟੇ ਹੋਰ ਨੇ।
ਠੀਕ ਆ ਜੀ। ਤੇ ਆ ਕੀ ਚੀਜ਼ ਹੈ ਜੀ?
ਇਹ ਨਾਸ਼ਪਾਤੀ ਹੈ ਜੀ ਇਹ।
ਅੱਛਾ, ਨਾਸਪਾਤੀਆਂ ਵੀ ਲੱਗੀਆਂ ਮਿੱਤਰੋ, ਦੇਖੋ ਆਹ ਦੇਖੋ ਲੱਗੀਆਂ। ਤੇ ਇਹ ਕਿੰਨੇ ਕ ਟਾਈਮ ਦਾ ਹੋ ਗਿਆ ਉਹ ਬੂਟਾ ਏਡਾ ਜਿਹੜਾ ਤਿਆਰ?
ਇਹ 2-2 ਸਾਲ ਦੇ ਬੂਟੇ ਨੇ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂ।
ਦੇਖੋ ਮਿੱਤਰੋ, ਹਰੇਕ ਬੂਟੇ ਨੂੰ ਫਲ ਲੱਗਿਆ ਹੋਇਆ, ਹਰੇਕ ਨੂੰ, ਐ ਨਹੀਂਗਾ ਵੀ ਕਿਸੇ ਨੂੰ ਲੱਗਿਆ ਨਹੀਂਗਾ। ਇਹ ਕੀ ਚੀਜ਼ ਹੈ ਜੀ?
ਇਹ ਬਦਾਮ ਆ ਜੀ, ਇਹ ਪਿਛਲੇ ਸਾਲ ਲਾਇਆ ਸੀਗਾ, ਇਹ ਵੀ ਲੱਗੇ ਹੋਏ ਨੇ ਬਦਾਮ।
ਅੱਛਾ ਜੀ, ਆਹ ਦੇਖੋ ਮਿੱਤਰੋ, ਆਹ ਵੀ ਗੱਲ ਖਾਸ ਆ, ਬਦਾਮਾਂ ਦਾ ਬੂਟਾ ਵਾ, ਦੇਖੋ ਕਿੰਨੇ ਬਦਾਮ ਲੱਗੇ ਹੋਏ ਆ। ਦੇਖੋ ਜੀ, ਆਹ ਦੇਖੋ ਲੱਗੇ। ਇਹ ਕਿੰਨੇ ਟਾਈਮ ਦਾ ਹੋ ਗਿਆ ਦੱਸਿਆ ਤੁਸੀਂ ਜੀ?
ਇਹ ਪਿਛਲੇ ਸਾਲ ਹੀ ਲਾਇਆ ਜੀ ਇਹ ਤਾਂ।
ਠੀਕ ਆ ਜੀ, ਭਰਿਆ ਪਿਆ ਮਿੱਤਰੋ, ਦੇਖੋ। ਉਹ ਗੱਲ ਹੋ ਗਈ ਹੁਣ ਜਦੋਂ ਇਹ ਪੱਕਣੇ ਆ ਤਾਂ ਟੋਕਰੇ ਭਰ ਭਰ ਕੇ ਬਾਈ ਨੇ ਬਦਾਮਾਂ ਦੇ ਲੈ ਕੇ ਜਾਣੇ ਆ। ਦੇਖੋ ਜੀ, ਆਹ ਦੇਖੀ, ਦਿਖਾ ਦੀ ਬਾਈ ਇੱਧਰ ਕਰਕੇ ਜ਼ੂਮ। ਆ ਜੋ ਹੋਰ ਚੀਜ਼ਾਂ ਵੀ ਦਿਖਾਉਣੇ ਆ ਮਿੱਤਰੋ ਤੁਹਾਨੂੰ। ਆਹ ਕਾਹਦਾ ਬੂਟਾ ਬਾਈ?
ਇਹ ਕਟਾਹਰ ਆ ਜੀ,
ਇਹ ਕਟਾਹਰ, ਇਹ ਮੰਨ ਲਓ ਵੀ ਕੋਈ ਫਲ ਆ ਇਹ ਵੀ?
ਇਹ ਸਬਜ਼ੀ ਬਣਦੀ ਹੈ ਜੀ ਇਹਦੀ।
ਅੱਛਾ, ਜਿਹੜਾ ਕੰਡਿਆਂ ਵਾਲਾ ਹੁੰਦਾ।
ਹਾਂਜੀ ਹਾਂਜੀ ਹਾਂ, ਉਹ ਹੈ ਇਹ ਕਟਾਹਰ ਲੱਗਿਆ ਹੋਇਆ ਜੀ।
ਠੀਕ ਆ ਜੀ। ਦੇਖੋ ਮਿੱਤਰੋ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਆ। ਆ ਜਾਓ ਜੀ।
ਇਹ ਔਲੇ ਦਾ ਦਰਖਤ ਆ, ਔਲਾ ਲੱਗਿਆ ਹੋਇਆ।
ਅੱਛਾ ਜੀ, ਔਲਾ ਤਾਂ ਆਪਣੇ ਆਮ ਹੀ ਹੈਗਾ ਪੰਜਾਬ ਦੇ ਵਿੱਚ ਬਹੁਤ।
ਹਾਂ, ਔਲਾ ਹੋ ਜਾਂਦਾ।
ਤੇ ਆਹ ਲੈਚੀ ਹੋ ਗਈ ਹੈ ਨਾ ਜੀ?
ਇਹ ਇਲਾਇਚੀ ਹੋ ਗਈ ਜੀ, ਇਹ ਥੋੜੀ ਜਿਹੀ ਨਾ ਗਰਮੀ ਵੱਧ ਮੰਨਦੀ ਆ, ਇਹ ਤੇ ਆਪਾਂ ਗ੍ਰੀਨ ਨੈਟ ਲਾਵਾਂਗੇ ਹੁਣ।
ਅੱਛਾ ਜੀ, ਠੀਕ ਹੈ ਜੀ।
ਤੇ ਹੁਣ ਥੋੜੀ ਸੁੱਕ ਰਹੀ ਹੈ।
ਇਹਨੂੰ ਵੀ ਲੈਚੀਆਂ ਮੰਨ ਲਓ ਵੀ ਲੱਗਣ ਲੱਗ ਜਾਂਦੀਆਂ।
ਇਹਨੂੰ ਲੱਗ ਜਾਂਦੀ ਹੈ ਜੀ 4 ਤੋਂ 5 ਸਾਲ ਦੇ ਵਿੱਚ ਵਿੱਚ ਇਲਾਇਚੀ ਲੱਗ ਜਾਂਦੀ ਹੈ ਜੀ।
ਠੀਕ ਹੈ ਜੀ। ਆਹ ਮੰਨ ਲਓ ਵੀ ਤਿਆਰ ਕਰਦੇ ਆ ਤੁਸੀਂ ਇੱਥੇ?
ਇਹ ਪੌਦ ਤਿਆਰ ਕਰਦੇ ਆ ਜੀ ਜਿਹੜੀ ਆਪਾਂ, ਉਹ ਸੀਗੀ, ਹੁਣ ਆਪਣੇ ਲਾਸਟ ਆਰਡਰ ਗਿਆ ਸੀਗਾ, ਉਹ ਤੋਂ ਵਿੱਚੋਂ ਕੁਝ ਬੂਟੇ ਇਹ ਬਚ ਗਏ ਨੇ।
ਠੀਕ ਹੈ ਜੀ। ਓਕੇ ਜੀ। ਆਏ ਮਿੱਤਰੋ ਦੇਖ ਲਓ ਤਿਆਰ ਹੁੰਦੇ ਆ। ਆ ਜਾਓ ਗਾਂ।
ਆਹ ਆਲੂ ਬੁਖਾਰਾ
ਆਹ ਆਲੂ ਬੁਖਾਰਾ ਵਾ,
ਇਹ ਚੈੱਕ,
ਦੇਖੋ ਜੀ। ਆਹ ਦੇਖੋ, ਆਹ ਬੂਟਾ ਵੀ ਭਰਿਆ ਪਿਆ ਵਾ, ਕਰ ਲਓ ਚੈੱਕ ਜੀ।
ਇਹ ਦੂਜੀ ਫਰੂਟਿੰਗ ਹੈ ਇਹਦੀ ਬੂਟੇ ਦੀ।
ਠੀਕ ਹੈ ਜੀ,
ਪਿਛਲੇ ਸਾਲ ਅਸੀਂ ਟਾਇਰ ਪਾਤਾ ਸੀਗਾ ਕਿਉਂਕਿ ਇਹਦਾ ਟੁੱਟਣ ਦਾ ਖਤਰਾ, ਇਹਨੂੰ ਫਰੂਟ ਇੰਨਾ ਜ਼ਿਆਦਾ ਆ ਜਾਂਦਾ ਨਾ।
ਕਿਉਂਕਿ ਭਾਰਾ ਬਾਹਲਾ ਹੋ ਜਾਂਦਾ। ਦੇਖੋ ਮਿੱਤਰੋ, ਕਿਉਂਕਿ ਭਾਰ ਨਾਲ ਐਂ ਟੇਢਾ ਹੋਇਆ ਪਿਆ ਵਾ, ਭਰਿਆ ਪਿਆ ਵਾ। ਦੇਖ ਲਓ ਮਿੱਤਰੋ, ਆਜੋ। ਆਹ ਅੰਬਾਂ ਨੂੰ ਵੀ ਛੋਟੇ ਛੋਟਿਆਂ ਨੂੰ ਅੰਬ ਲੱਗੇ ਹੋਏ ਆ ਜੀ।
ਹਾਂਜੀ ਹਾਂ,
ਦੇਖੋ ਮਿੱਤਰੋ, ਹਰੇਕ ਚੀਜ਼ ਹੋ ਜਾਂਦੀ ਆ, ਬੰਦੇ ਦਾ ਨਾ ਐਂ ਹੌਸਲਾ ਹੋਵੇ ਵੀ ਆਹ ਚੀਜ਼ ਉਗਾ ਲਾਂਗੇ। ਆਹ ਕਾਹਦਾ ਬੂਟਾ ਜੀ?
ਇਹ ਵੀ ਬਦਾਮ ਆ ਜੀ।
ਅੱਛਾ, ਆਹ ਵੀ ਬਦਾਮ ਆ।
ਹਾਂਜੀ ਹਾਂ,
ਆਹ ਦੇਖੋ ਮਿੱਤਰੋ, ਨਿੱਕਾ ਜਿਹਾ ਬੂਟਾ ਬਦਾਮਾਂ ਦਾ, ਇਹ ਵੀ ਭਰਿਆ ਪਿਆ ਵਾ। ਦੇਖ ਲਓ ਜੀ, ਆਹ ਦੇਖ ਲਓ।
ਬਦਾਮਾਂ ਨਾਲ ਭਰਿਆ ਪਿਆ ਮਿੱਤਰੋ। ਇਹ ਕਿੰਨੇ ਕੁ ਟਾਈਮ ਚ ਮੰਨ ਲਓ ਵੀ ਇਹ ਤੋੜਨ ਵਾਲੇ, ਪੱਕਣ ਵਾਲੇ ਹੋ ਜਾਣਗੇ?
ਇਹ ਮਈ ਜੂਨ ਦੇ ਵਿੱਚ ਜੀ, ਜੂਨ ਜੁਲਾਈ ਚ, ਜੂਨ ਜੁਲਾਈ ਚ ਚੱਲ ਜਾਣਗੇ।
ਠੀਕ, ਇਹ ਵੀ ਇਹਨੂੰ ਵੀ ਪਹਿਲਾ ਫਲ ਹੀ ਆ।
ਹਾਂਜੀ, ਇਹ ਪਹਿਲਾ ਫਲ ਆ, ਇਹ ਛੋਟਾ ਬੂਟਾ, ਇਹ ਥੋੜਾ ਜਿਹਾ ਲੇਟ ਲਾਇਆ ਸੀਗਾ। ਇਹ ਲਾਇਆ ਸੀ ਆਪਾਂ ਜੁਲਾਈ ਦੇ ਵਿੱਚ ਲਾਇਆ ਸੀਗਾ।
ਠੀਕ ਆ ਜੀ। ਤੇ ਆਹ ਦੇਖੋ ਮਿੱਤਰੋ, ਅੰਬ ਵੀ ਛੋਟੇ ਛੋਟੇ ਲੱਗੇ ਹੋਏ ਆ ਤੇ ਛੋਟੇ ਛੋਟਿਆਂ ਨੂੰ ਅੰਬ ਲੱਗੇ ਹੋਏ ਆ। ਬੂਟਾ ਦੇਖੋ ਮਿੱਤਰੋ, ਨਿੱਕਾ ਜਿਹਾ ਵਾ ਤੇ ਭਰਿਆ ਪਿਆ ਵਾ ਪੂਰਾ। ਤੇ ਇਹ ਕਿੰਨੇ ਕਿੰਨੇ ਕੁ ਟਾਈਮ ਦਾ ਜੀ ਹੋਊਗਾ ਬੂਟਾ?
ਇਹ ਬੂਟਾ ਹੈਗਾ ਜੀ 30 ਸਾਲ ਦੇ ਵਿੱਚ ਹੈ ਬੂਟਾ, 2 ਸਾਲ ਹੋ ਗਏ ਇਹਨੂੰ।
ਓਕੇ ਜੀ। ਦੇਖੋ ਮਿੱਤਰੋ, ਨਿੱਕੇ ਨਿੱਕੇ ਬੂਟਿਆਂ ਨੂੰ।
ਇਹ ਸੰਤਰਾ ਇੱਧਰ, ਇਹ ਸੰਤਰਾ ਇਹ ਲੱਗੇ ਹੋਏ ਨੇ ਆ ਛੋਟੇ ਛੋਟੇ,
ਆਹ ਸੰਤਰਾ ਵਾ, ਦੇਖ ਲਓ ਜੀ।
ਇਹ ਵੀ ਲੱਗੇ ਹੋਏ ਆ।
ਕਿਉਂਕਿ ਬਾਈ ਦੇ ਖੇਤ ਦੇ ਵਿੱਚ ਨਾ ਹਰੇਕ ਵੈਰਾਈਟੀ ਲਾਈ ਹੋਈ ਆ, ਐ ਨੀਗਾ ਬਈ ਕੋਈ ਚੀਜ਼ ਨਹੀਂ ਲਾਈ ਗਈ। ਦੇਖੋ ਜੀ।
ਇਹ ਚੀਕੂ ਲੱਗਿਆ ਹੋਇਆ ਆਪਣੇ।
ਅੱਛਾ, ਇਹ ਚੀਕੂ ਆ ਜੀ।
ਹਾਂਜੀ, ਚੀਕੂ ਲੱਗਿਆ ਹੋਇਆ।
ਕਰ ਲਓ ਚੈੱਕ ਮਿੱਤਰੋ।
ਤੇ ਆ ਵੀ ਸੇਬ ਦਾ ਹੀ ਬੂਟਾ ਇਹ। ਇਹ ਪਿਛਲੇ ਸਾਲ ਲਾਏ ਸੀਗੇ, 1 ਸਾਲ ਦਾ ਇਹ।
ਅੱਛਾ, ਇਹ ਵੀ ਸੇਬ ਦਾ ਹੀ ਆ, ਇਹ ਫੁੱਲ ਲੱਗੀ ਜਾਂਦੇ ਆ ਇਹਨੂੰ। ਓਕੇ ਜੀ, ਇਹਨੂੰ ਵੀ ਲੱਗਣ ਲੱਗ ਜਾਣੇ ਆ। ਦੇਖੋ ਜੀ, ਫੁੱਲ ਲੱਗੇ ਹੋਏ ਆ।
ਬਾਕੀ ਪਿਆਜ਼ ਲਾਇਆ ਆਪਾਂ।
ਇਹ ਪਿਆਜ਼ ਬੜਾ ਮੋਟਾ ਮੋਟਾ ਵਾ, ਇਹ ਮੰਨ ਲਓ ਵੀ ਕਿੱਥੋਂ ਲਿਆਂਦਾ ਤੁਸੀਂ ਇਹ?
ਇਹ ਪਨੀਰੀ ਆਪੇ ਤਿਆਰ ਕੀਤੀ ਸੀਗੀ ਜੀ।
ਠੀਕ ਆ ਜੀ।
ਮੇਰਾ ਇੱਕ ਦੋਸਤ ਆ ਐਗਰੀਕਲਚਰ ਡਿਪਾਰਟਮੈਂਟ ਚ, ਉਹਨੇ ਉਹ ਲਿਆ ਕੇ ਦਿੱਤੀ ਸੀ।
ਆ ਦਿਖਾ ਦੇ ਬਈ, ਦੇਖ ਕਿੰਨੇ ਮੋਟੇ ਮੋਟੇ ਆ। ਤੇ ਆ ਤਾਰ ਜੀ ਕਾਹਦੀ ਪਾਈ ਹੋਈ ਆ ਜਿਹੜੀ ਆਹ ਮੰਨ ਲਓ ਵੀ ਜਾਂਦੀ ਆ? ਦੇਖੋ ਮਿੱਤਰੋ, ਆਹ ਕਾਹਦੀ ਤਾਰ ਜੀ ਪਾਈ ਹੋਈ ਆ ਜੀ?
ਇਹ ਡ੍ਰਿਪ ਸਿਸਟਮ ਆ ਜੀ।
ਅੱਛਾ ਜੀ,
ਇਹ ਡ੍ਰਿਪ ਸਿਸਟਮ ਆ, ਆਪਾਂ ਪਾਣੀ ਸਾਰਾ ਡ੍ਰਿਪ ਨਾਲ ਹੀ ਦਿੰਦੇ ਆ ਇਹਨੂੰ।
ਠੀਕ ਆ ਜੀ।
ਸਾਰੇ ਪਲਾਂਟ ਇਹਨੂੰ ਜਿੰਨਾ ਵੀ ਇੱਕ ਏਕੜ 'ਚ ਜਿੰਨਾ ਲੱਗਿਆ ਹੈ।
ਮੰਨ ਲਓ ਥੋੜਾ ਥੋੜਾ ਪਾਣੀ ਆਈ ਜਾਣਾ ਇਹਦੇ ਵਿੱਚ।
ਹਾਂਜੀ ਹਾਂ, ਐਦਾਂ ਨਾ ਵੀ ਪਹਿਲਾਂ ਜਦ ਅਸੀਂ ਫਲੱਡ ਨਾਲ ਦਿੰਦੇ ਸੀਗੇ ਤਾਂ ਸਾਨੂੰ 6 ਘੰਟੇ ਲੱਗ ਜਾਂਦੇ ਸੀਗੇ ਪਾਣੀ ਨੂੰ, ਤੇ ਹੁਣ 2 ਤੋਂ 2.5 ਘੰਟੇ ਹਾਰਡਲੀ ਲੱਗਦੇ ਨੇ।
ਹਾਂਜੀ, ਓਕੇ ਜੀ। ਇਹ ਚ ਪਾਣੀ ਦੀ ਵੀ ਬਚਤ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਦੇਖੋ ਮਿੱਤਰੋ, ਪਾਣੀ ਦੀ ਵੀ ਬਚਤ ਆ, ਟਾਈਮ ਦੀ ਵੀ ਬਚਤ ਆ, ਹਰੇਕ ਬੂਟੇ ਨੂੰ ਨਾਲੋਂ ਪਾਣੀ ਮਿਲ ਜਾਣਾ ਨਾਲੇ। ਦੇਖੋ ਜੀ, ਆ ਵੀ ਛੋਟਾ ਜਿਹਾ ਦੇਖ ਲਓ ਮਿੱਤਰੋ, ਅੰਬ ਜਮਾ ਹੀ ਨਿੱਕਾ ਜਿਹਾ ਵਾ, ਇਹ ਵੀ ਭਰਿਆ ਪਿਆ ਵਾ। ਤੇ ਆ ਬਾਈ ਨੇ ਛੋਟੇ ਛੋਟੇ ਲਾਏ ਹੋਏ ਆ। ਇਹ ਵੀ ਉਹੀ ਵੈਰਾਈਟੀ ਹੈ ਜੀ?
ਹਾਂਜੀ ਹਾਂ, ਇਹ ਜੰਬੋ ਵੈਰਾਈਟੀ ਹੈ। ਇਹ ਲਾਏ ਸੀਗੇ ਆਪਾਂ ਨਵੰਬਰ ਚ ਲਾਏ ਹੋਏ ਨੇ, ਇਹ ਇਸ ਸਾਲ ਨਵੰਬਰ ਚ ਲਾਏ ਸੀਗੇ।
ਠੀਕ ਆ ਜੀ। ਇਹਨੇ ਕੰਡੇ ਬਹੁਤ ਤਿੱਖੇ ਇਹਨਾਂ ਦੇ ਹਨ।
ਇਹ ਕੰਡੇ ਨੂੰ ਇਹ ਫਰੂਟ ਲੱਗਦਾ ਜੀ, ਇੱਥੇ ਹੀ ਫਰੂਟ ਲੱਗਦਾ ਇਹ।
ਅੱਛਾ, ਕੰਡਿਆਂ ਨੂੰ ਹੀ ਲੱਗਣਾ, ਜਿੱਥੇ ਕੰਡੇ ਆ ਉੱਥੇ ਹੀ ਫਰੂਟ ਮਿੱਤਰੋ ਲੱਗਣਾ। ਦੇਖੋ ਜੀ, ਕਰ ਲਓ ਚੈੱਕ। ਤੇ ਬਾਈ ਜੇ ਕਿਸੇ ਨੇ ਆਹ ਲੈਣੇ ਹੋਣ, ਮੰਨ ਲਓ ਵੀ ਡਰੈਗਨ ਲਾਉਣਾ ਹੋਵੇ, ਤੇ ਉਹਦੇ ਵਾਸਤੇ ਤੁਸੀਂ ਨੰਬਰ ਵੀ ਬੋਲ ਦਿੰਦੇ।
ਹਾਂਜੀ, ਮੇਰਾ ਨੰਬਰ ਹੈਗਾ ਜੀ 84375 15006।
ਹਾਂਜੀ, 84375 ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਜੇ ਕਿਸੇ ਨੇ ਨਾ ਡਰੈਗਨ ਬਾਰੇ ਸਲਾਹ ਵੀ ਬਾਈ ਤੋਂ ਕੋਈ ਲੈਣੀ ਹੋਈ ਤੇ ਇਹ ਨੰਬਰ ਤੇ ਜਾਣਕਾਰੀ ਲੈ ਸਕਦੇ ਆ। ਤੇ ਜੇ ਬੂਟੇ ਲੈਣੇ ਵੀ ਹੋਣ ਤੇ ਉਹ ਵੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਆ, ਤੇ ਬੁੱਕ ਕਰਾਉਣਾ ਪਊ ਮਿੱਤਰੋ।
ਵੀ ਐਂ ਨੀਗਾ ਵੀ ਹੱਥ ਨੇ ਫੋਨ ਲਾਇਆ ਬਈ ਸੁਬਾਹ ਅਸੀਂ ਆਵਾਂਗੇ, ਐਂ ਨਹੀਂ ਮਿਲਣਾਗਾ, ਵੀ ਬੁੱਕ ਕਰਾਉਣਾ ਪਊਗਾ ਜੀ।
ਐਤਵਾਰ। ਬਾਕੀ ਵਿਜ਼ਿਟ ਅਸੀਂ ਐਤਵਾਰ ਨੂੰ ਇਹ ਰੱਖਿਆ ਵਿਜ਼ਿਟ ਡੇ। ਜੇ ਕਿਸੇ ਨੇ ਸਾਨੂੰ ਮਿਲਣ ਆਉਣਾ ਤਾਂ ਸਿਰਫ ਐਤਵਾਰ ਨੂੰ ਹੀ ਅਸੀਂ ਫ੍ਰੀ ਹੁੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ। ਬਾਕੀ
ਲਓ ਵੀ ਮਿੱਤਰੋ, ਜੇ ਬਾਈ ਨੂੰ ਮਿਲਣਾ ਵਾ ਤੇ ਐਤਵਾਰ ਨੂੰ ਮਿਲ ਸਕਦੇ ਆ ਤੁਸੀਂ। ਇਹ ਵੀ ਠੀਕ ਹੈ ਜੀ।
ਇਹ ਬੇਰੀ ਆ। ਇਹ ਬੇਰੀ ਪਿਛਲੇ ਸਾਲ ਆਈ ਸੀ, ਐਤਕੀ ਇਹਨੂੰ ਫਰੂਟ ਵਧੀਆ ਆਇਆ, ਪੂਰਾ ਵਧੀਆ ਫਰੂਟ ਆਇਆ, ਯਾਨੀ ਕਿ ਇੰਨਾ ਕੁ ਸੀਗਾ ਵੀ ਭਰੀ ਪਈ ਸੀ ਇਹ।
ਓਕੇ ਜੀ।
ਆਹ ਚੈੱਕ ਕਰੋ ਤੁਸੀਂ, ਟੁੱਟੇ ਹੋਏ ਨੇ ਬੇਰ, ਇੰਨੇ ਕੁ ਬੇਰ ਲੱਗੇ ਵੀ ਸਾਤੋਂ ਖਾ ਵੀ ਨਹੀਂ ਹੋਏ ਤੇ ਆਹ ਝੜ ਗਏ।
ਸਹੀ ਹੈ ਜੀ।
ਉਹ ਵਿੱਚ ਹਜੇ ਵੀ ਲੱਗਿਆ।
ਸਹੀ ਹੈ। ਆਪਣੀ ਧਰਤੀ ਨਾ ਪੰਜਾਬ ਦੀ ਬਹੁਤ ਤਾਕਤਵਰ ਧਰਤੀ ਆ, ਹਰੇਕ ਚੀਜ਼ ਮੰਨ ਲਓ ਵੀ ਉਗਾ ਦਿੰਦੀ ਆ, ਉਹਨੂੰ ਫਲ ਵੀ ਲੱਗ ਜਾਂਦਾ। ਆਪਣੇ ਬੰਦੇ ਨਾ ਵੀਰੇ ਡਰਦੇ ਰਹਿੰਦੇ ਆ ਬਈ ਹੋਊਗਾ ਖਣੀ ਨਹੀਂ ਹੋਊਗਾ, ਸਹੀ ਹੈ ਨਾ?
ਹਾਂਜੀ ਹਾਂ,
ਸਭ ਤੋਂ ਵੱਡਾ ਹੌਸਲਾ ਵਾ, ਜੇ ਹੌਸਲਾ ਹੋਵੇ ਨਾ ਤੇ ਹੌਸਲੇ ਨਾਲ ਬਹੁਤ ਕੁਝ ਕੀਤਾ ਜਾ ਸਕਦਾ ਵਾ। ਆਹ ਦੇਖੋ ਮਿੱਤਰੋ ਬੇਰ ਲੱਗੇ, ਦੇਖ ਲਓ ਜੀ।
ਚੈੱਕ ਕਰੋ ਖਾ ਕੇ।
ਇਹ ਇੱਕ ਕਿੱਲੇ ਦੇ ਵਿੱਚ ਆ ਬਈ?
ਹਾਂਜੀ ਹਾਂ, ਇੱਕ ਕਿੱਲੇ ਦੇ ਵਿੱਚ ਇਹ ਆਪਣਾ।
ਠੀਕ ਆ ਜੀ।
ਆਹ ਲੀਚੀ ਦਾ ਬੂਟਾ।
ਅੱਛਾ, ਇਹ ਲੀਚੀ ਦਾ ਵਾ।
ਹੂੰ।
ਤੇ ਆਹ ਕੋਈ ਸਪਰੇਅ ਵੀ ਮਾਰੀ ਹੋਈ ਹੈ ਕਿ?
ਇਹ ਨਾ ਕੌਲਿਨ ਕਲੇ ਆਉਂਦੀ ਹੈ ਜੀ, ਇਹ ਗਰਮੀ ਤੋਂ ਬਚਾਉਣ ਵਾਸਤੇ ਆ।
ਠੀਕ ਆ ਜੀ।
ਇਹ ਕਈ ਬੂਟੇ ਨਾ ਆਪਣੇ ਸੈਂਸਿਟਿਵ ਜਿਹੇ ਹੁੰਦੇ ਆ ਵੀ ਗਰਮੀ ਬਰਦਾਸ਼ਤ ਨਹੀਂ ਕਰਦੇ।
ਠੀਕ ਆ ਜੀ।
ਤੇ ਜਿਵੇਂ ਡਰੈਗਨ ਆ, ਡਰੈਗਨ ਨੂੰ ਅਸੀਂ ਕੌਲਿਨ ਕਲੇ ਕਰਦੇ ਆ, ਸਪਰੇਅ ਆਉਂਦੀ ਉਹਦੀ ਕਰਦੇ ਆ ਵੀ ਗਰਮੀ 2-3 ਡਿਗਰੀ ਟੈਂਪਰੇਚਰ ਤੋੜ ਦਿੰਦੀ ਹੈ ਇਹ।
ਠੀਕ ਆ ਜੀ। ਠੀਕ ਹੈ ਜੀ।
ਤੇ
ਊਂ ਕੋਈ ਮੰਨ ਲਓ ਵੀ ਰੇਹ ਰੂਹ ਤਾਂ ਨਹੀਂ ਪਾਉਂਦੇਗੇ ਜਮਾਂ ਹੀ ਕੋਈ?
ਰੇਹ ਆਪਾਂ ਜੀ ਇੱਕ ਵਰਮੀ ਕੰਪੋਸਟ ਹੋ ਗਈ ਤੇ ਰੂੜੀ ਦੀ ਖਾਦ ਹੋ ਗਈ, ਜ਼ਿਆਦਾਤਰ ਇਹੀ ਆਪਾਂ ਹਰ 3 ਤੋਂ 4 ਮਹੀਨੇ ਬਾਅਦ ਰਿਪੀਟ ਕਰ ਦਈਦਾ ਜੀ।
ਓਕੇ ਜੀ। ਠੀਕ ਆ ਜੀ। ਦੇਸੀ ਚੀਜ਼ਾਂ ਹੀ ਵਰਤਦੇ ਆ ਜਾਣੀ। ਠੀਕ ਹੈ ਜੀ। ਲਓ ਮਿੱਤਰੋ, ਇਹ ਵੀ ਚੀਜ਼ ਖਾਸ ਆ ਬਈ ਕੋਈ ਬਾਈ ਇਹੋ ਜਿਹੀ ਚੀਜ਼ ਨਹੀਂ ਪਾਉਂਦਾਗਾ ਬਈ ਜਿਹੜੀ ਜ਼ਹਿਰਾਂ ਵਾਲੀ ਚੀਜ਼ ਆ, ਜਿਵੇਂ ਮੰਨ ਲਓ ਵੀ ਰੇਹ ਹੋ ਗਿਆ, ਹੋਰ ਹੋ ਗਈਆਂ ਜਿਹੜੀਆਂ ਚੀਜ਼ਾਂ। ਆ ਬਈ ਅਮਰੂਦ ਕਿਹੜੀ ਵੈਰਾਈਟੀ ਆ? ਨਿੱਕੇ ਜਿਹੇ ਅਮਰੂਦ ਨੂੰ ਕਿੰਨਾ ਭਰਿਆ ਪਿਆ ਵਾ, ਫਲ ਕਿੰਨਾ ਲੱਗਿਆ ਹੋਇਆ ਵਾ, ਇਹ ਕਿਹੜੀ ਵੈਰਾਈਟੀ ਆ?
ਇਹਨੂੰ ਹੋ ਗਏ ਹੁਣ ਆਪਾਂ ਨੂੰ ਗਾਹਾਂ ਜੂਨ ਜੁਲਾਈ 'ਚ 2 ਸਾਲ ਦਾ ਬੂਟਾ ਹੋ ਜਾਣਾ ਇਹ।
ਅੱਛਾ ਜੀ।
ਤੇ ਇਹਦੀ ਆਪਾਂ ਕਟਿੰਗ ਕਰੀ ਹੋਈ ਹੈ ਇਹ। ਤੁਸੀਂ ਨੇੜੇ ਤੋਂ ਦਿਖਾਓ ਇੱਕ ਵਾਰੀ।
ਠੀਕ ਹੈ ਜੀ। ਉਹ ਆਪਣੇ ਨਾ ਮੰਨ ਲਓ ਪਿੰਡਾਂ ਵਾਲੇ ਬੰਦੇ ਤਾਂ ਕਹਿ ਦਿੰਦੇ ਆ ਬਈ ਬੂਟਾ ਵੱਡਾ ਹੋ ਜਾਵੇ, ਤੇ ਤੁਸੀਂ ਮੰਨ ਲਓ ਛੋਟਾ ਜਿਹਾ ਰੱਖਿਆ ਬਈ ਵਧੇ ਨਾ ਕੱਟ ਦਈਏ, ਵਧੇ ਨਾ ਕੱਟ ਦਈਏ।
ਨਹੀਂ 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 ਨਹੀਂ, ਇਹ ਐਦਾਂ ਨਾ ਜੀ, ਤੁਸੀਂ ਇੱਕ ਦੇਖੋ, ਇਹਦੀ ਕਟਿੰਗ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਹੁਣ ਜਿੰਨੀਆਂ ਵੀ ਨਵੀਆਂ ਬ੍ਰਾਂਚਾਂ ਇਹਨੂੰ ਨਿਕਲੀਆਂ, ਹਰੇਕ ਨੇ ਫਰੂਟ ਚੱਕਿਆ ਹੋਇਆ।
ਠੀਕ ਹੈ ਜੀ। ਓਕੇ ਜੀ।
ਫਰੂਟ ਦੇਖੋ ਤੁਸੀਂ ਕਿੰਨਾ ਲੱਗਿਆ ਹੋਇਆ।
ਭਰਿਆ ਪਿਆ ਵਾ ਬੂਟਾ, ਦੇਖੋ ਮਿੱਤਰੋ। ਮੰਨ ਲਓ ਵੀ ਬੂਟਾ ਵੱਡਾ ਨਾ ਹੋਣ ਦਿਆ ਕਰੀਏ, ਛੋਟਾ ਰੱਖਿਆ ਕਰੀਏ।
ਵੱਡਾ ਨਹੀਂ, ਅਸੀਂ ਛੋਟਾ ਹੀ ਰੱਖਣਾ ਇਹ। ਤੇ ਇਹਦੇ ਵਿੱਚ ਵੀ ਆਪਾਂ ਨੇ ਜਿੱਦਾਂ ਤਿੰਨ ਤਿੰਨ ਫਰੂਟ ਲੱਗੇ ਹੋਏ ਨੇ, ਇਹਦੇ ਵਿੱਚੋਂ ਇੱਕੋ ਫਰੂਟ ਰੱਖਣਾ।
ਠੀਕ ਹੈ ਜੀ। ਹਾਂਜੀ। ਓਕੇ ਜੀ।
ਆਪਾਂ ਕੁਆਲਿਟੀ ਲੈਣੀ ਹੈ ਇਹਦੇ ਤੋਂ, ਠੀਕ ਹੈ ਨਾ?
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਆਪਾਂ ਕੁਆਂਟੀਟੀ ਨਹੀਂ ਲੈਣੀ, ਕੁਆਲਿਟੀ ਲੈਣੀ ਆਪਾਂ।
ਮੰਨ ਲਓ ਕੁਆਲਿਟੀ ਲੈਣੀ ਆ।
ਹਾਂਜੀ ਹਾਂ,
ਮੰਨ ਲਓ ਜੇ ਥੋੜੇ ਹੋਣਗੇ ਤਾਂ ਕੁਆਲਿਟੀ ਵੱਧ ਹੋਊਗੀ।
ਹਾਂਜੀ ਹਾਂ। ਇਹ ਤਾਈਵਾਨ ਪਿੰਕ ਆ ਇਹ।
ਠੀਕ ਹੈ ਜੀ। ਓਕੇ ਜੀ।
ਇਹ ਵੈਰਾਈਟੀ ਹੈ ਜਿਹੜੀ ਤਾਈਵਾਨ ਪਿੰਕ ਵੈਰਾਈਟੀ ਹੈ ਇਹ ਅਮਰੂਦ ਦੀ।
ਠੀਕ ਹੈ। ਮੰਨ ਲਓ ਕਿੰਨੇ ਅਮਰੂਦ ਲੱਗੇ ਹੋਏ ਆ, ਇਹ ਅੱਡੋ ਅੱਡੀ ਵੈਰਾਈਟੀਆਂ ਦੇ ਆ ਕਿ ਇੱਕੋ ਵੈਰਾਈਟੀ ਹੋਈ ਆ ਇਹ ਆਪਣੇ ਕੋਲੇ?
ਨਹੀਂ ਨਹੀਂ, ਇੱਕੋ ਇੱਕੋ ਆ। ਇਹ ਟ੍ਰਾਇਲ ਦੇ ਤੌਰ ਤੇ ਆਪਾਂ ਲਾਏ ਸੀਗੇ ਇਹ ਤਾਈਵਾਨ ਪਿੰਕ, ਤੇ ਬਹੁਤ ਵਧੀਆ।
ਹਾਂਜੀ।
ਤੇ ਉੱਧਰ ਵੀ ਆਪਾਂ ਸਾਈਡ ਤੇ ਲਾਏ ਹੋਏ ਨੇ ਬੂਟੇ ਹੋਰ, ਤੇ ਹੁਣ ਆਪਾਂ ਅੱਧਾ ਏਕੜ ਤਾਈਵਾਨ ਪਿੰਕ ਦਾ ਹੀ ਲਾ ਰਹੇ ਹਾਂ।
ਠੀਕ ਹੈ ਜੀ। ਓਕੇ ਜੀ, ਹੋਰ ਵਧਾ ਰਹੇ ਆ ਇੱਧਰ ਨੂੰ।
ਹਾਂਜੀ ਹਾਂ, ਉੱਧਰ ਨੂੰ ਜਾ ਰਹੇ ਹਾਂ ਹੁਣ ਆਪਾਂ।
ਠੀਕ ਹੈ ਜੀ। ਇਹ ਆਪਣੀ ਹੋਈ ਆ ਪੈਲੀ ਇੱਧਰਲੀ ਸਾਈਡ?
ਆਪਣੀ ਉਹ ਪੈਲੀ ਆ ਸਾਰੀ ਇੱਧਰਲੀ, ਆਪਣੀ ਪੈਲੀ ਚੱਲ ਜਾਂਦੀ ਹੈ ਇਹ।
ਠੀਕ ਹੈ ਜੀ। ਓਕੇ ਜੀ।
ਹਾਂ, ਹੁਣ ਆਪਾਂ ਤਾਈਵਾਨ ਪਿੰਕ ਦਾ ਵੀ ਕਰਾਂਗੇ ਨਾਲ।
ਦੇਖੋ ਮਿੱਤਰੋ, ਇਹ ਵੀ ਗੱਲ ਖਾਸ ਆ, ਜੇ ਬੂਟਾ ਲੱਗਿਆ ਨਾ ਥੋੜਾ ਥੋੜਾ ਕੱਟ ਦਿਆ ਕਰੋ, ਤੇ ਫਿਰ ਜ਼ਿਆਦੇ ਭਰਦਾ ਵਾ। ਐ ਨਹੀਂ ਵੀ ਬੂਟਾ ਉੱਡਾ ਹੋ ਗਿਆ ਤੇ ਵੀ ਫੇਰ ਲੱਗੂਗਾ, ਥੋੜਾ ਥੋੜਾ ਕੱਟਣਾ ਤੇ ਜ਼ਿਆਦੇ ਫਲ ਲੱਗੂਗਾ ਨਾਲੇ।
ਸਟ੍ਰਾਬੇਰੀ ਵੀ ਇਹ ਦਿਖਾ ਦਿੰਦੇ ਆ ਤੁਹਾਨੂੰ, ਆਜੋ ਲੱਗੀ ਹੋਈ ਆਪਾਂ।
ਠੀਕ ਹੈ ਜੀ, ਆਜੋ ਮਿੱਤਰੋ।
ਸਟ੍ਰਾਬੇਰੀ ਲਾਈ ਹੋਈ।
ਆਹ ਛੋਟੇ ਲਾਏ ਹੋਏ ਆ ਬੂਟੇ ਜੀ।
ਇਹ ਮਾਰਚ, ਇਹ ਤਰਬੂਜ ਹੈ ਜੀ, ਤਰਬੂਜ।
ਆਹ ਕਾਹਦੀਆਂ ਬੇਲਾਂ ਲਾਈਆਂ ਹੋਈਆਂ ਇਹ ਦੂਜੇ ਦੀਆਂ ਆਪਣੇ ਦੀਆਂ ਖੀਰਿਆਂ ਦੀਆਂ? ਅੱਛਾ ਜੀ, ਤਰਬੂਜ।
ਤਰਬੂਜ ਆ, ਉਧਰ ਖਰਬੂਜਾ ਲੱਗਿਆ ਹੋਇਆ ਇਹ ਘਰ ਖਾਣ ਵਾਸਤੇ।
ਠੀਕ ਹੈ ਜੀ।
ਕੁੰਤਾਸ਼ ਆ ਜਾ ਮਾੜਾ ਜਾ।
ਓਕੇ ਜੀ।
ਇਹ ਇੱਧਰ ਸਟ੍ਰਾਬੇਰੀ।
ਆਹ ਸਬਜ਼ੀਆਂ ਵੀ ਲਾ ਦਿੰਦਾ ਵਾ ਬਾਈ ਵਿੱਚ।
ਸਬਜ਼ੀਆਂ ਜੀ ਬਾਪੂ ਨੂੰ shonk ਬਹੁਤ ਆ। ਤੇ ਆ ਛੋਲੇ ਲਾਏ ਹੋਏ ਆ ਜੀ, ਕਾਲੇ ਛੋਲੇ ਕਹਿ ਦਿੰਦੇ ਆਪਾਂ।
ਠੀਕ ਹੈ ਜੀ। ਅੱਛਾ, ਕਾਲੇ ਛੋਲੇ ਲਾਏ ਹੋਏ ਆ। ਤੇ ਆਹ ਕੀ ਚੀਜ਼ ਆ ਜੀ?
ਹਾਂ, ਇਹ ਸਟ੍ਰਾਬੇਰੀ ਹੈ ਜੀ।
ਅੱਛਾ ਜੀ, ਉਹ ਤੇ ਲੱਗੀ ਹੋਈ ਵੀ ਆ।
ਇਹ ਸਾਡੇ ਆ ਬੰਦੇ ਦੀ ਪਸੰਦ ਆ, ਇਹਦੀ ਪਸੰਦ ਆ।
ਅੱਛਾ ਜੀ, ਬੱਚੇ ਦੀ ਪਸੰਦ ਆ।
ਹਾਂਜੀ ਹਾਂ, ਇਹ ਇਹੀ ਕੇਅਰ ਕਰਦਾ ਇਹਨਾਂ ਦੀ ਸਾਰੀ।
ਲੈ ਵੀ ਦੱਸ ਦੂੰਗਾ ਸਾਨੂੰ ਕਰਾਂ। ਆਹ ਦੇਖੋ ਮਿੱਤਰੋ, ਆਹ ਦੇ ਲੱਗੇ ਹੋਏ ਆ।
ਆ ਲੱਗੇ ਹੋਏ ਆ।
ਆਹ ਦੇਖੋ ਜੀ।
ਹੁਣ ਤਾਂ ਵੈਸੇ ਇਹਦਾ ਸੀਜ਼ਨ ਆਫ ਹੋ ਗਿਆ, ਤੋੜ ਲੈਣ।
ਅੱਛਾ,
ਇਹਦਾ ਸੀਜ਼ਨ ਆਫ ਹੋ ਗਿਆ ਕਿਉਂਕਿ ਇਹ ਜਿੱਦਾਂ ਹੁਣ ਆਪਾਂ ਇਹ ਬਿਨਾਂ ਰੇਹ ਸਪਰੇਅ ਤੋਂ ਆ ਬਿਲਕੁਲ ਇਹ, ਕੁਛ ਨਹੀਂ ਜੀ ਇਹਨੂੰ ਹੈਗਾ।
ਆਹ ਦੇਖੋ ਮਿੱਤਰੋ। ਠੀਕ ਆ ਜੀ, ਕੋਈ ਰੇਹ ਸਪਰੇ ਨਹੀਂ ਇਹਨੂੰ। ਦੇਖੋ ਜੀ, ਇਹ ਮੰਨ ਲਓ ਵੀ ਜਿਹੜਾ ਨਿੱਕੇ ਨਿੱਕੇ ਡੱਬਿਆਂ 'ਚ ਪਾਇਆ ਹੁੰਦਾ ਸੀ ਉਹ ਚੀਜ਼ ਆ।
ਹਾਂ, ਹੁਣ ਇਹਦਾ ਸਾਈਜ਼ ਇਦਾਂ ਦਾ ਨਹੀਂ ਕਿਉਂਕਿ ਗਰਮੀ ਪੈਣ ਲੱਗ ਗਈ ਤੇ ਸੀਜ਼ਨ ਆਫ ਹੋ ਗਿਆ ਇਹ।
ਹਾਂਜੀ,
ਹੁਣ ਆਪਾਂ ਇਹਨਾਂ ਨੂੰ,
ਇਹ ਬੂਟਾ ਆਪਾਂ ਨੂੰ ਕਿੱਥੋਂ ਮਿਲੂਗਾ ਜੇ ਆਪਾਂ ਮੰਨ ਲਓ ਵੀ ਲੈਣਾ ਹੋਵੇ?
ਇਹ ਅਸੀਂ ਹਿਮਾਚਲ ਤੋਂ ਮੰਗਾਏ ਸੀਗੇ ਬੂਟੇ, ਹਿਮਾਚਲ ਤੋਂ ਮੰਗਾਏ।
ਅੱਛਾ, ਇਹ ਆਉਂਦੇ ਉਧਰੋਂ ਹੀ ਆ, ਮੰਨ ਲਓ ਜਿੱਧਰ ਫਸਲ ਹੁੰਦੀ ਆ ਇਹਦੀ।
ਹਾਂਜੀ ਹਾਂ, ਆਪਣੇ
ਮੰਨ ਲਓ ਵੀ ਆਪਣੇ ਤਾਂ ਥੋੜੇ ਜਿਹੇ ਬੰਦੇ ਡਰਦੇ ਰਹਿੰਦੇ ਆ ਵੀ ਖਣੀ ਹੋਊਗਾ ਬੂਟਾ, ਖਣੀ ਨਹੀਂ ਹੋਊਗਾ।
ਨਹੀਂ ਨਹੀਂ ਹੋ ਜਾਂਦਾ ਜੀ ਸਟ੍ਰਾਬੇਰੀ ਦੀ
ਹਰੇਕ ਚੀਜ਼ ਹੋ ਜਾਂਦੀ ਆ। ਆਪਾਂ ਮੈਂ ਅੱਗੇ ਵੀ ਕਹਿ ਕੇ ਹਟਿਆ, ਆਪਣੀ ਧਰਤੀ 'ਚ ਬਹੁਤ ਤਾਕਤਵਰ ਪੰਜਾਬ ਦੀ ਧਰਤੀ।
ਐਦਾਂ ਖਾਣ ਜੋਗੇ ਤਾਂ ਆਪਾਂ ਲਾ ਸਕਦੇ ਹਾਂ ਘਰਾਂ।
ਦੇਖੋ ਜੀ।
ਹੁਣ ਇਹ ਸਾਡੇ ਅਸੀਂ ਸੇਲ ਕਰਨ ਵਾਸਤੇ ਨਹੀਂ, ਇਹ ਘਰ ਵਾਸਤੇ ਲਾਏ ਸੀਗੇ, 30-35 ਕੁ ਬੂਟੇ ਨੇ ਇਹ।
ਠੀਕ ਹੈ ਜੀ, ਓਕੇ ਜੀ। ਬੱਚਾ ਸ਼ੌਕੀਨ ਆ ਪੂਰਾ ਇਹ ਚੀਜ਼ ਦਾ, ਇਹ ਨਹੀਂ ਕਹਿ ਕੇ ਲਵਾਈ ਆ।
ਬਹੁਤ ਜ਼ਿਆਦਾ ਜੀ, ਇਹ ਹਰੇਕ ਸਾਲ ਲਵਾਉਂਦਾ ਜੀ ਇਹ।
ਠੀਕ ਹੈ ਜੀ।
ਅਸੀਂ ਪਹਿਲਾਂ ਗਮਲੇ ਚ ਲਾਉਂਦੇ ਹੁੰਦੇ ਸੀਗੇ ਘਰਾਂ ਤੇ, ਜਿੱਦਣ ਦਾ ਇੱਧਰ ਆਏ ਆ ਹੁਣ ਅਸੀਂ ਆਪਣਾ ਇੱਦਾਂ ਲਾ ਲਈਦਾ।
ਹਾਂਜੀ, ਠੀਕ। ਇਹ ਪਹਿਲਾਂ ਗਮਲੇ 'ਚ ਲਾਉਂਦੇ ਹੁੰਦੇ ਸੀ।
ਪਹਿਲਾਂ ਗਮਲੇ 'ਚ ਲੱਗ ਜਾਂਦੀ ਹੈ ਜੀ ਇਹ। ਜੇ ਕਿਸੇ ਨੇ ਦੋ ਬੂਟੇ ਘਰ ਵਾਸਤੇ ਲਾਉਣੇ ਤਾਂ ਗਮਲੇ 'ਚ ਵੀ ਲਾ ਸਕਦਾ ਸਟ੍ਰਾਬੇਰੀ।
ਠੀਕ ਆ, ਠੀਕ ਹੈ ਜੀ। ਜੇ ਮੰਨ ਲਓ ਵੀ ਕਿਸੇ ਬੰਦੇ ਨੂੰ ਇਹਦੀ ਲੋੜ ਹੋਵੇ ਤੇ ਤੁਸੀਂ ਵੀ ਮੰਗਾ ਦੋਗੇ?
ਹਾਂਜੀ, ਤੁਸੀਂ ਆਪਣੀ ਨੇੜੇ ਦੀ ਨਰਸਰੀ ਤੋਂ ਵੀ ਲੈ ਸਕਦੇ ਹੋ ਬੂਟੇ, ਮਿਲ ਜਾਂਦੇ ਆ, ਮਿਲਦੇ ਆ ਜੀ, ਜਾ ਕੇ ਅਕਤੂਬਰ ਦੇ ਵਿੱਚ ਆ ਜਾਂਦੇ ਆ।
ਇਹ ਨਰਸਰੀ 'ਚ ਹੁੰਦੇ ਆ ਇਹ ਤਕਰੀਬਨ। ਹਾਂਜੀ, ਠੀਕ ਹੈ ਜੀ।
ਹਾਂ, ਜਿਹਨੂੰ ਜਿੱਦਾਂ ਬੱਚਿਆਂ ਨੂੰ ਬਹੁਤ ਰਹਿੰਦਾ ਇਹਦਾ, ਤਾਂ ਤੁਸੀਂ ਨੇੜੇ ਦੀ ਨਰਸਰੀ 'ਚ ਪਤਾ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਵਧੀਆ ਨਰਸਰੀ ਆ ਤਾਂ ਉੱਥੇ ਤੋਂ ਪੰਜ ਚਾਰ ਬੂਟੇ ਤੁਸੀਂ ਗਮਲਿਆਂ 'ਚ ਵੀ ਲਾ।
ਹਾਂਜੀ। ਇਹ ਬੜਾ ਮਹਿੰਗਾ ਤਾਂ ਨਹੀਂਗਾ ਬੂਟਾ ਵੀ ਬੜਾ ਮਹਿੰਗਾ ਵਾ?
ਨਹੀਂ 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 ਨਹੀਂ, 35-40 ਰੁਪਏ, 50 ਰੁਪਏ ਦਾ ਹਾਰਡਲੀ ਬੂਟਾ ਮਿਲੂਗਾ ਤੁਹਾਨੂੰ ਜੇ ਮਿਲੂਗਾ।
ਅੱਛਾ ਜੀ। ਤੇ ਮੰਨ ਲਓ ਵੀ ਜੇ ਇਹਦੀ ਉਹ ਡੱਬੀ ਜੀ ਆਉਂਦੀ ਆ, ਉਹ ਤਾਂ ਵਾਹਵਾ ਮਹਿੰਗੀ ਆਉਂਦੀ ਹੋਊਗੀ ਜਿਹੜੇ ਮੰਨ ਲਓ ਫਲ ਵਾਲੀ।
ਉਹ ਇੱਦਾਂ ਹੁੰਦਾ ਜੀ, ਉਹ ਹੁੰਦੀ ਆ 100 ਕੁ ਗ੍ਰਾਮ ਹੁੰਦਾ ਉਹਦੇ ਵਿੱਚ, ਤੇ ਉਹ ਮਿਲਦੀ ਆ 100-200 ਰੁਪਏ ਦੀ ਇੱਕ।
ਹਾਂਜੀ ਹਾਂਜੀ, ਠੀਕ ਹੈ। ਤੇ ਇਹ ਜੇ ਲਾ ਲਓਗੇ ਤਾਂ ਇੱਕ ਮੰਨ ਲਓ ਵੀ ਕਈ ਡੱਬੀਆਂ ਜਿਹੀਆਂ ਭਰ ਜਾਣੀਆਂ ਮਿੱਤਰੋ।
ਇੱਕ ਬੂਟਾ ਦੇ ਦਿੰਦਾ ਜੀ, ਦੇ ਦਿੰਦਾ 2-3 ਕਿਲੋ ਫਲ ਆਰਾਮ ਨਾਲ, 4 ਕਿਲੋ ਦੇ ਦਿੰਦਾ ਇੱਕ ਬੂਟਾ ਹੀ ਫਲ ਇਹਦਾ।
ਓਕੇ ਜੀ। ਲਓ ਵੀ ਮਿੱਤਰੋ, ਬਾਈ ਨਾ ਹਰੇਕ ਚੀਜ਼ ਲਾਈ ਹੋਈ ਆ ਬਾਈ ਦੀ ਇੱਥੇ।
ਆਹ ਅਨਾਰ ਲੱਗਿਆ ਹੋਇਆ,
ਆਹ ਦੇਖ ਲਓ ਜੀ, ਅਨਾਰ ਵੀ ਲਾਇਆ ਹੋਇਆ ਵਾ। ਠੀਕ ਆ ਬਾਈ ਜੀ,
ਵੈਰਾਈਟੀ ਤਾਂ ਆਪਾਂ ਸਾਰੀ ਲਾਈ ਹੋਈ, ਇੱਕ ਤਰ੍ਹਾਂ ਦੀ ਸਾਰੀ ਵੈਰਾਈਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਸਤਿ ਸ੍ਰੀ ਅਕਾਲ ਜੀ।